ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਟਮਾਟਰ ਤੇ ਬੇਸਨ ਨਾਲ ਬਹੁਤ ਹੀ ਵਧੀਆ ਕ੍ਰਿਸਪੀ ਪਰਾਂਠਾ ਬਣਾ ਕੇ ਤਿਆਰ ਕਰਾਂਗੇ। ਇਹ ਪਰਾਂਠਾ ਖਾਣ ਤੋਂ ਬਾਅਦ ਬਾਕੀ ਤੁਸੀਂ ਭੁੱਲ ਜਾਓਗੇ, ਬਾਕੀ ਸਾਰੇ ਪਰਾਂਠੇ ਭੁੱਲ ਜਾਓਗੇ। ਤੇ ਇਸ ਵਾਸਤੇ ਆਪਾਂ ਲਵਾਂਗੇ 1.5 ਕੱਪ ਆਟਾ, ਨੋਰਮਲ ਗੇਹੂੰ ਦਾ ਆਟਾ, ਕਣਕ ਦਾ ਆਟਾ, ਤੇ ਇਹਦੇ ਵਿੱਚ ਨਮਕ ਤੇ ਚਿਲੀ ਫਲੇਕਸ ਪਾਵਾਂਗੇ। ਥੋੜਾ ਜਿਹਾ ਆਪਾਂ ਅਜਵਾਇਣ ਵੀ ਐਡ ਕਰਨੀ ਹੈ, ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਣਾ ਹੈ। ਤੇ ਆਟੇ ਵਿੱਚ 1 ਚਮਚ ਪਾਵਾਂਗੇ ਆਪਾਂ ਘਿਓ, ਦੇਸੀ ਘਿਓ ਯੂਜ਼ ਕੀਤਾ ਹੈ, ਤੁਸੀਂ ਤੇਲ ਵੀ ਪਾ ਸਕਦੇ ਹੋ। ਤੇ ਥੋੜਾ ਥੋੜਾ ਪਾਣੀ ਐਡ ਕਰਦੇ ਹੋਏ ਆਪਾਂ ਇਹਦਾ ਨਰਮ ਆਟਾ ਲਗਾ ਕੇ ਤਿਆਰ ਕਰਾਂਗੇ। ਬਹੁਤ ਜ਼ਿਆਦਾ ਟਾਈਟ ਡੋ ਨਹੀਂ ਲਗਾਉਣਾ ਹੈ, ਨਹੀਂ ਤਾਂ ਜਿਹੜਾ ਪਰਾਂਠਾ ਹੈ ਫਟ ਸਕਦਾ ਹੈ। ਤੇ ਇਸ ਤਰੀਕੇ ਨਾਲ ਆਪਾਂ ਸੌਫਟ ਜਿਹਾ ਡੋ ਬਣਾ ਕੇ ਤਿਆਰ ਕਰਾਂਗੇ। ਤੇ ਥੋੜਾ ਜਿਹਾ ਆਪਾਂ ਘਿਓ ਹੋਰ ਲਾਵਾਂਗੇ ਤਾਂ ਜੋ ਇਹ ਸੁੱਕੇ ਨਾ ਉੱਤੋਂ। ਤੇ ਹੁਣ ਇਹਨੂੰ ਹੱਥਾਂ ਨਾਲ ਮਲ ਕੇ ਢੱਕਣ ਲਗਾ ਕੇ ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ। ਤੇ ਇੱਧਰ ਆਪਾਂ ਫੀਲਿੰਗ ਬਣਾ ਲੈਂਦੇ ਹਾਂ, ਯਾਨੀ ਕਿ ਸਟਫਿੰਗ ਤਿਆਰ ਕਰਾਂਗੇ। ਇੱਕ ਪੈਨ ਵਿੱਚ 1 ਟੇਬਲ ਸਪੂਨ ਆਪਾਂ ਲਿਆ ਸਰੋਂ ਦਾ ਤੇਲ, ਤੁਸੀਂ ਘਿਓ ਵੀ ਲੈ ਸਕਦੇ ਹੋ। ਜਦੋਂ ਤੇਲ ਗਰਮ ਹੋ ਜੇ, ਅੱਧਾ ਚਮਚਾ ਆਪਾਂ ਜੀਰਾ ਪਾਵਾਂਗੇ, ਅੱਧਾ ਚਮਚ ਹੀ ਆਪਾਂ ਰਾਈ ਪਾਵਾਂਗੇ। ਤੁਸੀਂ ਚਾਹੋ ਤਾਂ ਇੱਥੇ ਸੌਂਫ ਵੀ ਐਡ ਕਰ ਸਕਦੇ ਹੋ ਤੇ ਥੋੜੀ ਜਿਹੀ ਹਿੰਗ ਵੀ ਐਡ ਕਰਨੀ ਹੈ ਜ਼ਰੂਰ। ਤੇ ਇਹਦੇ ਨਾਲ ਹੀ ਬਾਰੀਕ ਕਟਿਆ ਅਦਰਕ ਤੇ ਲਸਣ ਪਾਇਆ ਮੈਂਨੇ 1 ਟੇਬਲ ਸਪੂਨ ਤੋਂ ਥੋੜਾ ਜਿਹਾ ਵੱਧ। ਤੇ ਇਹਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ, ਕਲਰ ਚੇਂਜ ਹੋਣ ਤੱਕ ਪਕਾਵਾਂਗੇ। ਤੇ ਭੁੰਨ ਚੁੱਕੇ ਨੇ। ਤੇ ਹੁਣ ਪਾਵਾਂਗੇ ਆਪਾਂ ਬਾਰੀਕ ਕੱਟੇ ਹੋਏ ਟਮਾਟਰ। ਮੈਂ ਚੋਪਰ ਵਿੱਚ ਇਹਨਾਂ ਨੂੰ ਚੋਪ ਕੀਤਾ ਹੈ, ਤੁਸੀਂ ਬਾਰੀਕ ਕੱਟ ਕੇ ਵੀ ਲੈ ਸਕਦੇ ਹੋ। ਤੇ ਮੈਂ ਇੱਥੇ 3 ਟਮਾਟਰ ਲਏ ਨੇ ਵੱਡੇ ਸਾਈਜ਼ ਦੇ, ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ, ਜਿੰਨੇ ਪਰਾਂਠੇ ਬਣਾਉਣੇ ਹੋਣ। ਤੇ ਟਮਾਟਰ ਸੌਫਟ ਹੋਣ ਤੱਕ ਮੈਂ ਇਹਨੂੰ ਪਕਾ ਲਿਆ। ਇਹਨਾਂ ਨੂੰ ਹਲਕਾ ਜਿਹਾ ਆਪਾਂ ਮੈਸ਼ ਕਰਾਂਗੇ ਇਸ ਤਰੀਕੇ ਨਾਲ। ਤੇ ਹੁਣ ਪਾਵਾਂਗੇ ਬਾਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਮੈਂ ਇੱਥੇ 4-5 ਲਈਆਂ ਨੇ। ਤੇ 2 ਚਮਚ ਯਾਨੀ ਕਿ 2 ਟੇਬਲ ਸਪੂਨ ਆਪਾਂ ਲਵਾਂਗੇ ਬੇਸਣ। ਇੱਥੇ ਮੈਂ ਕੱਚਾ ਬੇਸਣ ਲਿਆ, ਤੁਸੀਂ ਭੁੰਨਿਆ ਹੋਇਆ ਬੇਸਣ ਵੀ ਲੈ ਸਕਦੇ ਹੋ। ਤੇ ਜੇਕਰ ਤੁਹਾਡੇ ਕੋਲ ਭੁੰਨਿਆ ਹੋਇਆ ਬੇਸਣ ਨਾ ਹੋਵੇ ਤਾਂ ਤੁਸੀਂ ਜਿਹੜੇ ਚਨੇ ਹੁੰਦੇ ਨੇ ਭੁੰਨੇ ਹੋਏ, ਤੇ ਉਹਨਾਂ ਨੂੰ ਵੀ ਬਾਰੀਕ ਪੀਸ ਕੇ ਲੈ ਸਕਦੇ ਹੋ। ਤੇ ਇਹਨੂੰ ਮੈਂ 2 ਮਿੰਟ ਵਾਸਤੇ ਮਿਕਸ ਕਰਾਂਗੀ ਤੇ ਪਕਾ ਲਵਾਂਗੀ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਮਸਾਲੇ। 1/4 ਟੀਸਪੂਨ ਆਪਾਂ ਪਾਵਾਂਗੇ ਹਲਦੀ ਪਾਊਡਰ ਤੇ 1 ਚਮਚ ਤੋਂ ਥੋੜਾ ਜਿਹਾ ਘੱਟ ਆਪਾਂ ਲਾਲ ਮਿਰਚ ਪਾਊਡਰ ਤੇ 1 ਚਮਚ ਧਨੀਆ ਪਾਊਡਰ ਤੇ ਨਮਕ ਸਵਾਦ ਅਨੁਸਾਰ ਪਾਵਾਂਗੇ। ਇਹ ਪਰਾਂਠਾ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ ਦੋਸਤੋ। ਇੱਕ ਵਾਰ ਤੁਸੀਂ ਇਹ ਪਰਾਂਠਾ ਜ਼ਰੂਰ ਬਣਾ ਕੇ ਵੇਖਿਓ। ਤੇ ਇਹਨੂੰ ਮਸਾਲੇ ਨੂੰ ਆਪਾਂ 1 ਮਿੰਟ ਵਾਸਤੇ ਭੁੰਨਾਂਗੇ। ਤੇ ਹੁਣ ਪਾਵਾਂਗੇ ਕੱਚੇ ਪਿਆਜ਼ ਬਾਰੀਕ ਕੱਟੇ ਹੋਏ। ਪਿਆਜ਼ ਨੂੰ ਆਪਾਂ ਥੋੜਾ ਜਿਹਾ ਕੱਚਾ ਰੱਖਣਾ ਹੈ, ਇਸ ਵਾਸਤੇ ਮੈਂ ਬਾਅਦ ਵਿੱਚ ਐਡ ਕੀਤਾ। ਤੇ ਨਾਲੇ ਪਾਵਾਂਗੇ ਹਰਾ ਧਨੀਆ। ਤੇ ਦੋਵੇਂ ਚੀਜ਼ਾਂ ਨੂੰ ਆਪਾਂ 1-2 ਮਿੰਟ ਵਾਸਤੇ ਭੁੰਨ ਲਵਾਂਗੇ।
ਤੇ ਫਿਲਿੰਗ ਹੈ ਜਿਹੜੀ, ਸਟਫਿੰਗ ਸਾਡੀ ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਬਿਲਕੁਲ ਆਪਾਂ ਠੰਡਾ ਕਰਾਂਗੇ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਹਰਾ ਧਨੀਆ ਤੁਸੀਂ ਜ਼ਰੂਰ ਐਡ ਕਰਨਾ ਜੇਕਰ ਤੁਹਾਡੇ ਕੋਲ ਹੋਵੇ। ਤੇ ਇਹਨੂੰ ਆਪਾਂ ਠੰਡਾ ਕਰਾਂਗੇ। ਆਟਾ ਵੀ ਸਾਡਾ ਸੌਫਟ ਹੋ ਚੁੱਕਿਆ ਤੇ ਇੱਧਰ ਆਪਾਂ ਸਟਫਿੰਗ ਨੂੰ ਵੀ ਠੰਡਾ ਕਰ ਲਿਆ ਤੇ ਆਟੇ ਨੂੰ ਮਲ ਕੇ ਦੁਬਾਰਾ ਤਿਆਰ ਕਰਨਾ ਹੈ। ਤੇ ਫਿਰ ਆਪਾਂ ਇੱਕ ਲੋਈ ਤੋੜਾਂਗੇ। ਇਸ ਤਰੀਕੇ ਨਾਲ ਇੱਕ ਲੋਈ ਬਣਾ ਕੇ ਤਿਆਰ ਕਰਾਂਗੇ, ਜਿਵੇਂ ਆਪਾਂ ਪਰਾਂਠੇ ਆਮ ਬਣਾਉਂਦੇ ਹਾਂ ਉਸ ਤਰੀਕੇ ਨਾਲ। ਤੇ ਸੁੱਕਾ ਆਟਾ ਲਗਾਉਂਦੇ ਹੋਏ ਇਹਨੂੰ ਪਤਲੀ ਰੋਟੀ ਬੇਲ ਲਵਾਂਗੇ। ਰੋਟੀ ਆਪਾਂ ਬਿਲਕੁਲ ਪਤਲੀ ਬੇਲ ਕੇ ਤਿਆਰ ਕਰਨੀ ਹੈ, ਮੋਟਾ ਪਰਾਂਠਾ ਇਹ ਵਧੀਆ ਨਹੀਂ ਲੱਗਣਾ। ਤੇ ਇਸ ਤਰੀਕੇ ਨਾਲ ਮੈਂ ਪਤਲੀ ਰੋਟੀ ਬਣਾ ਲਈ ਹੈ। ਹੁਣ ਪਾਵਾਂਗੇ ਸਟਫਿੰਗ। 2 ਟੇਬਲ ਸਪੂਨ ਦੇ ਕਰੀਬ ਇਹ ਸਟਫਿੰਗ ਹੈਗੀ ਹੈ ਤੇ ਇਹਨੂੰ ਇਸ ਤਰੀਕੇ ਨਾਲ ਸਕੁਅਰ ਸ਼ੇਪ ਵਿੱਚ ਆਪਾਂ ਪਾਵਾਂਗੇ। ਮੈਂ ਪਰੌਂਠੇ ਸਕੁਅਰ ਸ਼ੇਪ ਵਿੱਚ ਬਣਾਵਾਂਗੀ, ਤੁਸੀਂ ਟ੍ਰਾਇੰਗਲ ਵਿੱਚ ਵੀ ਬਣਾ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗੇ। ਇਸ ਤਰੀਕੇ ਨਾਲ ਪਰਾਂਠੇ ਬਣਾਉਣੇ ਥੋੜ੍ਹੇ ਆਸਾਨ ਹੁੰਦੇ ਨੇ। ਤੇ ਹੁਣ ਆਪਾਂ ਪਾਵਾਂਗੇ ਸੁੱਕਾ ਆਟਾ ਤੇ ਹਲਕੇ ਹੱਥਾਂ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਬੇਲਾਂਗੇ, ਬਹੁਤ ਜ਼ਿਆਦਾ ਜ਼ੋਰ ਨਾਲ ਬੇਲਣ ਨਹੀਂ ਲਗਾਉਣਾ। ਤੇ ਇਸ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਨਾਲ ਆਪਾਂ ਨੂੰ ਪਤਲਾ ਜਿਹਾ ਬੇਲ ਕੇ ਤਿਆਰ ਕਰ ਲਵਾਂਗੇ। ਇਹ ਟਮਾਟਰ ਬਿਲਕੁਲ ਨਏ ਸਵਾਦ ਨਾਲ ਬਣਦੇ ਨੇ ਫਰੈਂਡਸ, ਬਹੁਤ ਹੀ ਜ਼ਿਆਦਾ ਟੇਸਟੀ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਵੇਖਿਓ ਤੇ ਮੈਨੂੰ ਜ਼ਰੂਰ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ। ਤੇ ਪਰਾਂਠਾ ਬਣ ਗਿਆ। ਇੱਧਰ ਸਾਡਾ ਤਵਾ ਵੀ ਗਰਮ ਹੋ ਚੁੱਕਿਆ ਤੇ ਇਹਨੂੰ ਅਲਟ ਪਲਟ ਕਰਦੇ ਹੋਏ ਆਪਾਂ ਦੋਵੇਂ ਸਾਈਡਾਂ ਤੋਂ ਪਕਾਵਾਂਗੇ। ਤੇ ਇੱਕ ਸਾਈਡ ਤੋਂ ਹੀ ਹਲਕਾ ਜਿਹਾ ਪੱਕ ਚੁੱਕਿਆ। ਤੇ ਹੁਣ ਲਗਾਵਾਂਗੇ ਆਪਾਂ ਦੇਸੀ ਘਿਓ। ਪਰਾਂਠੇ ਜਿਹੜੇ ਹੁੰਦੇ ਆ ਦੇਸੀ ਘਿਓ ਵਿੱਚ ਹੀ ਜ਼ਿਆਦਾ ਟੇਸਟੀ ਬਣਦੇ ਨੇ। ਤੁਸੀਂ ਚਾਹੋ ਤਾਂ ਜਿਹੜਾ ਤੇਲ ਵਗੈਰਾ ਘਿਓ ਦੂਜਾ ਤੁਸੀਂ ਯੂਜ਼ ਕਰਦੇ ਹੋ ਉਹ ਵੀ ਲੈ ਸਕਦੇ ਹੋ। ਤੇ ਫਲੇਮ ਆਪਾਂ ਲੋ ਟੂ ਮੀਡੀਅਮ ਰੱਖਣੀ ਹੈ, ਹਾਈ ਫਲੇਮ ਤੇ ਆਪਾਂ ਇਹਨਾਂ ਨੂੰ ਨਹੀਂ ਪਕਾਉਣਾ। ਤੇ ਇਸ ਤਰੀਕੇ ਨਾਲ ਦਬਾਉਂਦੇ ਹੋਏ ਦੋਵੇਂ ਸਾਈਡਾਂ ਤੋਂ ਆਪਾਂ ਇਹਨਾਂ ਨੂੰ ਪਕਾਵਾਂਗੇ। ਗੋਲਡਨ ਕਲਰ ਆਉਣ ਤੱਕ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਪਰਾਂਠਾ ਜਿਹੜਾ ਸਾਡਾ ਬਣ ਕੇ ਤਿਆਰ ਹੋ ਗਿਆ, ਬਹੁਤ ਹੀ ਕ੍ਰਿਸਪੀ। ਤੁਸੀਂ ਰਾਇਤੇ ਨਾਲ, ਦਹੀਂ ਨਾਲ ਇਹਨੂੰ ਸਰਵ ਕਰ ਸਕਦੇ ਹੋ। ਜੇਕਰ ਪਸੰਦ ਆਈ ਹੋਈ ਰੈਸਪੀ ਤਾਂ ਸ਼ੇਅਰ ਕਰਿਓ।